ਇੱਕ ਪਾਸੇ ਸਰਕਾਰ ਦੀ ਰੈਲੀ, ਇੱਕ ਪਾਸੇ ਨਵਜੋਤ ਸਿੰਘ ਸਿੱਧੂ ਦੀ ਰੈਲੀ, ਦੋਨਾਂ ਨੇ ਬਠਿੰਡੇ ਦੇ ਵਿੱਚ ਰੈਲੀ ਕੀਤੀ।
ਅਗਰ ਨਵਜੋਤ ਸਿੰਘ ਸਿੱਧੂ ਦੀ ਗੱਲ ਕੀਤੀ ਤੇ ਉਹਨਾਂ ਨੇ jitega punjab rally ਦਾ ਆਗਾਜ਼ ਕਰ ਦਿੱਤਾ ਹੈਗਾ। ਕਾਂਗਰਸ ਪਾਰਟੀ ਦੇ ਨੌਜਵਾਨ ਆਗੂ ਆ ਰਾਜਵੀਰ ਸਿੰਘ ਮਹਿਰਾਜ ਨੇ ਕੀ ਕਰਵਾਈ ਆ, ਔਰ ਮਹਿਰਾਜ ਪਿੰਡ ਕੈਪਟਨ ਅਮਰਿੰਦਰ ਸਿੰਘ ਦਾ ਜੱਦੀ ਪਿੰਡ ਹੈਗਾ। ਇਹ 24-25 ਦਿਨਾਂ ਤੋਂ ਕਾਂਗਰਸ ਪਾਰਟੀ ਦੀ ਪੰਜਾਬ ਦੇ ਵਿੱਚ ਇੱਕ ਵੀ ਗਤੀਵਿਧੀ ਨਹੀਂ ਵੇਖੀ ਗਈ। ਇੱਥੋਂ ਤੱਕ ਕਿ ਜਿਹੜੇ ਸੂਬਾ ਪ੍ਰਧਾਨ ਆ, ਜਿਹੜੇ ਰਾਜਾ ਅਮਰਿੰਦਰ ਸਿੰਘ ਵੜਿੰਗ, ਉਹਦਾ ਇੱਕ ਕੋਈ ਪ੍ਰੈਸ ਨੋਟ ਵੀ ਨਹੀਂ ਆਇਆ ਪਿਛਲੇ ਕਈ ਦਿਨਾਂ ਤੋਂ। ਹੁਣ ਨਵਜੋਤ ਸਿੰਘ ਸਿੱਧੂ ਨੂੰ ਲੱਗਾ ਕਿ ਰੈਲੀ ਕਰ ਦੇਣੀ ਚਾਹੀਦੀ ਹੈ, ਲੋਕ ਜੁੜ ਰਹੇ ਨੇ। 4000 ਤੋਂ ਲੈ ਕੇ 5000 ਤੱਕ ਬੰਦਾ ਇੱਕ ਆਪੋਜੀਸ਼ਨ ਪਾਰਟੀ ਦਾ, ਜਿਹਨੂੰ ਪਾਰਟੀ ਦੀ ਸਪੋਰਟ ਨਾ ਹੋਵੇ, ਮੰਤਰੀ ਦਾ ਵੀ ਹਲਕਾ ਗੁਰਪ੍ਰੀਤ ਸਿੰਘ ਕਾਂਗੜ ਉਹਨਾਂ ਦਾ, ਉਹਨਾਂ ਨੇ ਵੀ ਕਾਂਗਰਸੀ ਵਰਕਰਾਂ ਨੂੰ, ਸਰਪੰਚਾਂ ਨੂੰ ਰੋਕਿਆ ਹੋਊਗਾ, ਕਾਂਗਰਸ ਪਾਰਟੀ ਨੇ ਵੀ ਰੋਕਿਆ ਹੋਊਗਾ। ਇਸ ਦੇ ਬਾਵਜੂਦ ਉੱਥੇ ਅਗਰ 4000 ਤੋਂ ਲੈ ਕੇ 5000 ਤੱਕ ਬੰਦਿਆਂ ਦਾ ਇਕੱਠ ਹੋ ਜਾਂਦਾ, ਇਹ ਇੱਕ ਆਪੋਜੀਸ਼ਨ ਪਾਰਟੀ ਦਾ ਨੁਮਾਇੰਦਾ ਕਰੇ ਤੇ ਬੜੀ ਸਕਸੈਸਫੁਲ ਰੈਲੀ ਮੰਨਿਆ ਜਾਂਦਾ। ਰਾਜਵੀਰ ਮਿਰਾਜ ਆ ਜਿਹਨੇ ਉਹਨੇ ਰਾਜਵੀਰ ਸਿੰਘ ਸਿੱਧੂ ਨੇ ਕਰਵਾਈ, ਇਹ ਤੇ ਉਹਦੀ ਕਾਬਲੀਅਤ ਆ। ਰੰਗਲਾ ਪੰਜਾਬ ਕੀ ਬਣਨਾ ਹੈਗਾ, ਇਹਨਾਂ ਨੇ ਤਾਂ ਹੋਰ ਕੰਗਲਾ ਪੰਜਾਬ ਬਣਾ ਦਿੱਤਾ ਹੈਗਾ। ਉਹ ਕਹਿੰਦੇ ਸਰਕਾਰ ਦਾ ਖਜ਼ਾਨਾ ਨਹੀਂ ਭਰਿਆ, ਇਹਨਾਂ ਦਾ ਆਪਣਾ ਢਿੱਡ ਭਰ ਰਿਹਾ ਹੈਗਾ। ਇਹਨਾਂ ਦੇ ਇਲਜ਼ਾਮ ਫੈਕਟਸ ਦੇ ਨਾਲ ਨਵਜੋਤ ਸਿੰਘ ਸਿੱਧੂ ਹੀ ਲਾ ਸਕਦਾ, ਕਿਉਂਕਿ ਬਾਕੀ ਜਿਹੜੀ ਕਾਂਗਰਸ ਆ ਉਹਦੇ ਡਰੀ ਹੋਈ ਆ। ਭਗਵੰਤ ਮਾਨ ਤੋਂ ਜਿੰਨੇ ਕਾਂਗਰਸੀ ਡਰੇ ਹੋਏ ਨਾ, ਉਹਨਾਂ ਕੋਈ ਵੀ ਨਹੀਂ ਡਰਿਆ ਹੈਗਾ।
ਵਿਧਾਨ ਸਭਾ ਦੇ ਵਿੱਚ ਵੀ ਵੇਖਿਆ, ਕੋਈ ਪੂਰੀ ਕਾਂਗਰਸ ਨਹੀਂ ਬੋਲੀ, ਚੁੱਪ ਕਰਕੇ ਬੈਠੀ ਰਹੀ ਸਿਵਾਏ ਪ੍ਰਗਟ ਸਿੰਘ ਦੇ। ਇਹ ਕਦੋਂ ਤੱਕ ਚੱਲੇਗਾ? ਕਿ ਇਹਨਾਂ ਨੂੰ ਲੱਗਦਾ ਵੀ ਅਸੀਂ ਟਾਈਮ ਟਪਾਏ ਜਾਈਏ, ਬਸ ਇੰਨਾ ਹੀ ਬਹੁਤ ਹੈ ਇਹਨਾਂ ਵਾਸਤੇ?
aam aadmi party ਤੇ ਕਾਂਗਰਸ ਪਾਰਟੀ ਨੂੰ ਇਹ ਲੱਗਦਾ ਹੈ ਕਿ ਸਾਡਾ ਗੱਠਜੋੜ ਹੋ ਸਕਦਾ ਤੇ ਇਸ ਕਰਕੇ ਆਪਾਂ ਇੱਕ ਦੂਜੇ ਦੇ ਖਿਲਾਫ ਬੋਲਣਾ ਬੰਦ ਕਰ ਦਈਏ। ਭਗਵੰਤ ਮਾਨ ਵੀ ਅੱਜਕੱਲ੍ਹ ਕਾਂਗਰਸ ਪਾਰਟੀ ਦੇ ਖਿਲਾਫ ਨਹੀਂ ਬੋਲ ਰਹੇ।
ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਸਿੰਘ। ਇੱਕ ਪਾਸੇ ਸਰਕਾਰ ਦੀ ਰੈਲੀ, ਇੱਕ ਪਾਸੇ ਨਵਜੋਤ ਸਿੰਘ ਸਿੱਧੂ ਦੀ ਰੈਲੀ, ਦੋਨਾਂ ਨੇ ਬਠਿੰਡੇ ਦੇ ਵਿੱਚ ਰੈਲੀ ਕੀਤੀ। ਨਾਲ ਹੀ ਗੱਲ ਕਰਾਂਗੇ, ਭਗਵੰਤ ਮਾਨ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਸਾਰਿਆਂ ਨੂੰ ਹਰਾ ਦਿੱਤਾ ਹੈ, ਹਰਸਿਮਰਤ ਕੌਰ ਬਾਦਲ ਨੂੰ ਵੀ ਹਰਾਓ। ਨਾਲ ਹੀ ਚਰਚਾ ਕਰਾਂਗੇ ਜਿਹੜਾ ਪੁਲਿਸ ਦਾ ਐਕਸ਼ਨ ਚੱਲ ਰਿਹਾ ਹੈ ਗੈਂਗਸਟਰਾਂ ਦੇ ਖਿਲਾਫ, ਇਹਨੂੰ ਕਿਵੇਂ ਵੇਖਿਆ ਜਾ ਰਿਹਾ ਹੈ। ਇਸ ਚਰਚਾ ਤੇ ਮੇਰੇ ਨਾਲ ਜੁੜਨਗੇ ਜਗਤਾਰ ਸਿੰਘ ਭੁੱਲਰ। ਭੁੱਲਰ ਸਾਹਿਬ, ਜਿਹੜੀ ਅੱਜ ਨਵਜੋਤ ਸਿੰਘ ਸਿੱਧੂ ਦੀ ਰੈਲੀ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੋਨੋਂ ਇਕੱਠੇ ਰੈਲੀ 'ਚ ਨਜ਼ਰ ਆਉਂਦੇ ਨੇ, ਇਹ ਦੋਵੇਂ ਵੱਡੇ ਚਿਹਰੇ ਨੇ, ਇਹ ਇੱਕ ਗੜ੍ਹ ਦੇ ਵਿੱਚ ਰੈਲੀ ਕਰਨ ਦਾ ਮਕਸਦ ਕੀ ਹੈਗਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਸਰਕਾਰ ਆ, ਸਰਕਾਰ ਦੀ ਇਹ ਸੱਤਵੀਂ ਰੈਲੀ ਆ ਜਿਹੜੀ ਇਹਨਾਂ ਨੇ ਵਿਕਾਸ ਕ੍ਰਾਂਤੀ ਦੇ ਨਾਮ ਤੇ ਰੈਲੀ ਕੀਤੀ ਹੈ ਕਿ ਜਿਹੜੇ ਵੀ ਜਿੰਨੇ ਵੀ ਲੋਕ ਸਭਾ ਹਲਕੇ ਨੇ, ਉਹਨਾਂ ਲੋਕ ਸਭਾ ਹਲਕਿਆਂ ਨੂੰ ਲੈ ਕੇ ਹੀ aam aadmi party ਦੀ ਸਰਕਾਰ ਰੈਲੀਆਂ ਕਰ ਰਹੀ ਆ। ਸਭ ਤੋਂ ਪਹਿਲਾਂ ਉਹਨਾਂ ਨੇ ਅੰਮ੍ਰਿਤਸਰ ਕੀਤੀ, ਫਿਰ ਪਟਿਆਲੇ ਕੀਤੀ, ਫਿਰ ਹੁਸ਼ਿਆਰਪੁਰ ਕੀਤੀ, ਫਿਰ ਗੁਰਦਾਸਪੁਰ ਕੀਤੀ, ਹੁਣ ਲੁਧਿਆਣੇ ਕੀਤੀ ਤੇ ਅੱਜ ਕੀਤੀ ਹੈਗੀ ਆ ਲੋਕ ਸਭਾ ਹਲਕਾ ਬਠਿੰਡਾ। ਬਠਿੰਡਾ ਲੋਕ ਸਭਾ ਹਲਕਾ ਦੇ ਜਿਹੜਾ ਵਿਧਾਨ ਸਭਾ ਹਲਕਾ ਲੋਕ ਸਭਾ ਦਾ ਮੌੜ, ਮੌੜ ਦੇ ਵਿੱਚ ਅੱਜ ਸਰਕਾਰ ਦੀ ਰੈਲੀ ਹੋਈ ਆ। ਦੂਜੇ ਪਾਸੇ ਅਗਰ ਨਵਜੋਤ ਸਿੰਘ ਸਿੱਧੂ ਦੀ ਗੱਲ ਕੀਤੀ ਤੇ ਉਹਨਾਂ ਨੇ jitega punjab rally ਦਾ ਆਗਾਜ਼ ਕਰ ਦਿੱਤਾ ਹੈਗਾ। ਕਾਂਗਰਸ ਪਾਰਟੀ ਦੀ ਰੈਲੀ ਕਹਿ ਲਓ ਜਾਂ ਨਵਜੋਤ ਸਿੰਘ ਸਿੱਧੂ ਦੀ ਰੈਲੀ ਕਹਿ ਲਓ, ਕਿਉਂਕਿ ਨਵਜੋਤ ਸਿੰਘ ਸਿੱਧੂ ਹਾਲੇ ਕਾਂਗਰਸ ਦੇ ਵਿੱਚ ਨੇ, ਇਸ ਕਰਕੇ ਇਹਨੂੰ ਕਾਂਗਰਸ ਪਾਰਟੀ ਦੀ ਰੈਲੀ ਕਿਹਾ ਜਾ ਸਕਦਾ। ਤੇ ਉਸ ਕਾਂਗਰਸ ਪਾਰਟੀ ਦੀ ਰੈਲੀ ਦੇ ਵਿੱਚ ਸਾਬਕਾ ਪ੍ਰਧਾਨ, ਤਿੰਨ ਉੱਥੇ ਸਾਬਕਾ ਵਿਧਾਇਕ ਆਏ ਨੇ, ਚਾਹੇ ਰਵਿੰਦਰ ਸਿੰਘ ਆਂਵਲਾ, ਚਾਹੇ ਜਿਹੜੇ ਜੋਗਿੰਦਰ ਸਿੰਘ ਕਮਾਲੂ ਜਿਹੜੇ ਸੀ ਮੌੜ ਤੋਂ ਹੀ, ਜਾਂ ਫਿਰ ਨਾਜਰ ਸਿੰਘ ਮਾਨਸ਼ਾਹੀਆ। ਔਰ ਇਹ ਜਿਹੜੀ ਰੈਲੀ ਹੋਈ ਆ, ਇਹ ਹੋਈ ਆ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ 'ਚ, ਜਿਹੜੇ ਕਾਂਗਰਸ ਪਾਰਟੀ ਦੇ ਨੌਜਵਾਨ ਆਗੂ ਆ ਰਾਜਵੀਰ ਸਿੰਘ ਮਹਿਰਾਜ ਨੇ ਕੀ ਕਰਵਾਈ ਆ। ਔਰ ਮਹਿਰਾਜ ਪਿੰਡ ਕੈਪਟਨ ਅਮਰਿੰਦਰ ਸਿੰਘ ਦਾ ਜੱਦੀ ਪਿੰਡ ਹੈਗਾ। ਹੁਣ ਸਵਾਲ ਹੈ ਕਿ ਪਿਛਲੇ 24-25 ਦਿਨਾਂ ਤੋਂ ਕਾਂਗਰਸ ਪਾਰਟੀ ਦੀ ਪੰਜਾਬ ਦੇ ਵਿੱਚ ਇੱਕ ਵੀ ਗਤੀਵਿਧੀ ਨਹੀਂ ਦੇਖਣ ਵਾਲੀ ਵੇਖੀ ਗਈ। ਇੱਥੋਂ ਤੱਕ ਕਿ ਜਿਹੜੇ ਸੂਬਾ ਪ੍ਰਧਾਨ ਆ, ਜਿਹੜੇ ਰਾਜਾ ਅਮਰਿੰਦਰ ਸਿੰਘ ਵੜਿੰਗ, ਉਹਦਾ ਇੱਕ ਕੋਈ ਪ੍ਰੈਸ ਨੋਟ ਵੀ ਨਹੀਂ ਆਇਆ ਪਿਛਲੇ ਕਈ ਦਿਨਾਂ ਤੋਂ। ਹੁਣ ਨਵਜੋਤ ਸਿੰਘ ਸਿੱਧੂ ਨੂੰ ਲੱਗਾ ਕਿ ਰੈਲੀ ਕਰ ਦੇਣੀ ਚਾਹੀਦੀ ਹੈ, ਲੋਕ ਜੁੜ ਰਹੇ ਨੇ। ਜਿਵੇਂ ਅੱਜ ਦੱਸਿਆ ਜਾ ਰਿਹਾ ਕਿ 4000 ਤੋਂ ਲੈ ਕੇ 5000 ਤੱਕ ਬੰਦਾ ਇੱਕ ਆਪੋਜੀਸ਼ਨ ਪਾਰਟੀ ਦਾ, ਜਿਹਨੂੰ ਪਾਰਟੀ ਦੀ ਸਪੋਰਟ ਨਾ ਹੋਵੇ, ਕਿਉਂਕਿ ਉੱਥੇ ਮੰਤਰੀ ਦਾ ਵੀ ਹਲਕਾ ਗੁਰਪ੍ਰੀਤ ਸਿੰਘ ਕਾਂਗੜ ਉਹਨਾਂ ਦਾ, ਉਹਨਾਂ ਨੇ ਵੀ ਕਾਂਗਰਸੀ ਵਰਕਰਾਂ ਨੂੰ, ਸਰਪੰਚਾਂ ਨੂੰ ਰੋਕਿਆ ਹੋਊਗਾ, ਕਾਂਗਰਸ ਪਾਰਟੀ ਨੇ ਵੀ ਰੋਕਿਆ ਹੋਊਗਾ। ਇਸ ਦੇ ਬਾਵਜੂਦ ਉੱਥੇ ਅਗਰ 4000 ਤੋਂ ਲੈ ਕੇ 5000 ਤੱਕ ਬੰਦਿਆਂ ਦਾ ਇਕੱਠ ਹੋ ਜਾਂਦਾ, ਇਹ ਇੱਕ ਆਪੋਜੀਸ਼ਨ ਪਾਰਟੀ ਦਾ ਨੁਮਾਇੰਦਾ ਕਰੇ ਤੇ ਬੜੀ ਸਕਸੈਸਫੁਲ ਰੈਲੀ ਮੰਨਿਆ ਜਾਂਦਾ। ਇਹ ਤੇ ਉਹ ਜਿਹੜਾ ਉੱਥੇ ਰਾਜਵੀਰ ਮਹਿਰਾਜ ਆ, ਜਿਹਨੇ ਉਹਨੇ ਰਾਜਵੀਰ ਸਿੰਘ ਸਿੱਧੂ ਨੇ ਕਰਵਾਈ, ਇਹ ਤੇ ਉਹਦੀ ਕਾਬਲੀਅਤ ਆ ਜਾਂ ਉੱਥੇ ਉਹਦਾ ਲੋਕਾਂ ਦੇ ਵਿੱਚ ਵਿਚਰਨਾ, ਦੂਜਾ ਨਵਜੋਤ ਸਿੰਘ ਸਿੱਧੂ ਨੂੰ ਸੁਣਨ ਵਾਲਿਆਂ ਦਾ, ਕਿਉਂਕਿ ਨਵਜੋਤ ਸਿੰਘ ਸਿੱਧੂ ਅੱਜ ਵੀ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਇੱਕ ਵੱਡਾ ਨਾਮ ਆ। ਤੇ ਇਸ ਕਰਕੇ ਉਹਨਾਂ ਲੱਗਾ ਕਿ ਇੱਥੇ ਕਰਨੀ ਚਾਹੀਦੀ ਆ ਬਠਿੰਡੇ ਦੇ ਵਿੱਚ, ਕਿਉਂਕਿ ਬਠਿੰਡਾ ਕਈ ਵਾਰ ਪਹਿਲਾਂ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ ਹੈਗਾ। ਤੇ ਇਸ ਕਰਕੇ ਕਾਂਗਰਸ ਪਾਰਟੀ ਨੂੰ ਵੀ ਤੇ ਚਾਹੀਦਾ ਕਿ ਲੋਕ ਸਭਾ ਨੂੰ ਮਹਿਜ਼ 2 ਕੁ ਮਹੀਨੇ ਰਹਿ ਗਏ ਨੇ ਤੇ ਕਾਂਗਰਸ ਪਾਰਟੀ ਨੇ ਕਿਹੜੇ ਵੇਲੇ ਰੈਲੀਆਂ ਕਰਨੀਆਂ ਹੈਗੀਆਂ। ਲੋਕਾਂ ਨੂੰ ਲਾਮਬੰਦ ਕਰਨ ਵਾਸਤੇ, ਇਕੱਠ ਕਰਨ ਵਾਸਤੇ, ਉਹਨਾਂ ਮਜ਼ਬੂਤ ਕਰਨ ਵਾਸਤੇ ਤੁਹਾਨੂੰ ਰੈਲੀਆਂ ਦਾ ਸਹਾਰਾ ਲੈਣਾ ਪੈਣਾ ਹੈਗਾ। ਹੋ ਸਕਦਾ ਕਿ ਅੱਜ ਦੀ ਰੈਲੀ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੇ ਉਸ ਤੋਂ ਬਾਅਦ ਉਹਨਾਂ ਨੂੰ ਹੋਰ ਹਲਕਿਆਂ ਦੇ ਵਿੱਚ ਵੀ ਬੁਲਾਇਆ ਜਾਣਾ। ਹੁਣ ਜਿਹੜੇ ਨਵਜੋਤ ਸਿੰਘ ਸਿੱਧੂ ਨੇ ਉੱਥੇ ਟਿੱਪਣੀਆਂ ਕੀਤੀਆਂ ਸਰਕਾਰ ਨੂੰ ਕਿ ਰੰਗਲਾ ਪੰਜਾਬ ਕੀ ਬਣਨਾ ਹੈਗਾ, ਇਹਨਾਂ ਨੇ ਤਾਂ ਹੋਰ ਕੰਗਲਾ ਪੰਜਾਬ ਬਣਾ ਦਿੱਤਾ ਹੈਗਾ। ਉਹ ਕਹਿੰਦੇ ਸਰਕਾਰ ਦਾ ਖਜ਼ਾਨਾ ਨਹੀਂ ਭਰਿਆ, ਇਹਨਾਂ ਦਾ ਆਪਣਾ ਢਿੱਡ ਭਰ ਰਿਹਾ ਹੈਗਾ। ਇਹ ਜਿਹੜੇ ਇਲਜ਼ਾਮ ਲਗਾਏ ਨਾ, ਇਹ ਇਹਨਾਂ ਦੇ ਇਲਜ਼ਾਮ ਫੈਕਟਸ ਦੇ ਨਾਲ ਨਵਜੋਤ ਸਿੰਘ ਸਿੱਧੂ ਹੀ ਲਾ ਸਕਦਾ, ਕਿਉਂਕਿ ਬਾਕੀ ਜਿਹੜੀ ਕਾਂਗਰਸ ਆ ਉਹ ਤੇ ਡਰੀ ਹੋਈ ਆ। ਭਗਵੰਤ ਮਾਨ ਤੋਂ ਜਿੰਨੇ ਕਾਂਗਰਸੀ ਡਰੇ ਹੋਏ ਨਾ, ਉਹਨਾਂ ਕੋਈ ਵੀ ਨਹੀਂ ਡਰਿਆ ਹੈਗਾ। ਤੇ ਇਸ ਕਰਕੇ ਨਵਜੋਤ ਸਿੰਘ ਸਿੱਧੂ ਨੂੰ ਲੱਗਾ ਕਿ ਮੈਨੂੰ ਇਸ ਮਸਲੇ ਤੇ ਬੋਲਣਾ ਚਾਹੀਦਾ। ਉਹ ਕਰਪਸ਼ਨ ਦੇ ਮਸਲੇ ਦੇ ਵਿੱਚ ਬੋਲੇ, ਉਹ ਕਾਨੂੰਨ ਵਿਵਸਥਾ ਦੇ ਮਸਲੇ ਦੇ ਵਿੱਚ ਬੋਲੇ ਨੇ। ਉਹ ਕਹੇ ਕਿ ਮਾਈਨਿੰਗ ਦੇ ਵਿੱਚ ਇੰਨਾ ਪੈਸਾ ਸੀ, ਉਹ ਕਿੱਧਰ ਗਿਆ? ਸ਼ਰਾਬ ਦੇ ਵਿੱਚ ਇੰਨਾ ਪੈਸਾ ਆਉਣਾ ਚਾਹੀਦਾ ਸੀ, ਉਹ ਕਿੱਧਰ ਗਿਆ? ਤੇ ਇਸ ਕਰਕੇ ਉਹ ਇੱਕ ਸਪੇਸ ਹੈਗੀ ਇਸ ਟਾਈਮ ਪੰਜਾਬ ਦੇ ਵਿੱਚ, ਉਸ ਸਪੇਸ ਨੂੰ ਕੈਪਚਰ ਕਰਨ ਵਾਸਤੇ ਨਵਜੋਤ ਸਿੰਘ ਸਿੱਧੂ ਉਹਨਾਂ ਨੇ ਸ਼ੁਰੂ ਕਰਤਾ। ਅੱਜ ਤੇ ਉਹਨਾਂ ਨੇ ਬਠਿੰਡੇ ਦੇ ਜਿਹੜਾ ਰਾਮਪੁਰਾ ਫੂਲ ਦੇ ਵਿੱਚ ਕਰਤੀ, ਪਿੰਡ ਮਹਿਰਾਜ ਦੇ ਵਿੱਚ ਕਰਤੀ jitega punjab rally. ਹੋ ਸਕਦਾ ਕਿ ਉਹ ਅਗਲੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਰੈਲੀਆਂ ਕਰਨ ਔਰ ਇਹ ਜਿਹੜੇ ਇਲਜ਼ਾਮ ਲਗਾਏ ਨੇ, ਉਹਨਾਂ ਇਲਜ਼ਾਮਾਂ ਦਾ ਜਵਾਬ ਸ਼ਾਇਦ aam aadmi party ਵਾਲੇ ਨਾ ਦੇਣ। ਪਰ ਸਵਾਲ ਇਹ ਆ ਕਿ ਤੁਸੀਂ ਕਹਿ ਰਹੇ ਸੀ ਕਿ ਅਸੀਂ ਸਾਲ ਦੇ ਵਿੱਚ ਜੀ ਅਸੀਂ 50,000 ਕਰੋੜ ਰੁਪਈਆ ਮਾਈਨਿੰਗ ਤੋਂ ਤੇ ਸ਼ਰਾਬ ਤੋਂ ਲੈ ਕੇ ਆਉਣਾ, ਇਕੱਠਾ ਕਰਨਾ। ਉਹ 20 ਮਹੀਨਿਆਂ ਦਾ ਦੱਸੋ ਕਿ ਘੱਟੋ ਘੱਟ ਉਹ 75,000 ਕਰੋੜ ਰੁਪਈਆ ਕਿੱਥੇ ਗਿਆ? ਉਹ ਪੰਜਾਬ ਦੀ ਜਨਤਾ ਨੂੰ ਦੱਸਿਆ ਜਾਵੇ, ਕਿਉਂਕਿ ਉਹਨਾਂ ਨੇ ਐਗਜ਼ਾਮਪਲਾਂ ਦਿੱਤੀਆਂ ਕਿ ਤਾਮਿਲਨਾਡੂ ਕਿੰਨੇ ਪੈਸੇ ਇਕੱਠੇ ਕਰਦਾ ਵਾ, ਸੈਂਟਰ ਤੋਂ ਕਿੰਨੇ ਪੈਸੇ ਲੈਂਦਾ, ਔਰ ਸੈਂਟਰ ਸਰਕਾਰ ਨੇ ਪੰਜਾਬ ਦੀਆਂ ਗ੍ਰਾਂਟਾਂ ਇਸ ਕਰਕੇ ਰੋਕਤੀਆਂ ਕਿ ਪੈਸੇ ਡਿਵਰਟ ਕਰਨੇ, ਮੰਗਦੇ ਕਿਸੇ ਹੋਰ ਪਰਪਸ ਵਾਸਤੇ ਆ ਤੇ ਲਾਉਂਦੇ ਕਿਸੇ ਹੋਰ ਪਰਪਸ ਵਾਸਤੇ ਨੇ। ਤੇ ਆਹ ਜਿਹੜੀ ਬਠਿੰਡੇ ਦੇ ਵਿੱਚ ਜਾ ਕੇ ਨਵਜੋਤ ਸਿੰਘ ਸਿੱਧੂ ਨੇ jitega punjab rally, ਕਿਉਂਕਿ jitega punjab ਉਹ ਮਾਡਲ ਉਹ 2022 ਤੋਂ ਲੈ ਕੇ ਚੱਲਦੇ ਆ ਰਹੇ ਨੇ ਕਿ ਮਾਡਲ ਦੇ ਤਹਿਤ ਜੇ ਕੰਮ ਕਰਾਂਗੇ ਤੇ ਪੰਜਾਬ ਦੇ ਖਜ਼ਾਨੇ ਭਰੇ ਜਾਣਗੇ। ਹੁਣ ਇਹ ਜਿਹੜੀ ਰੈਲੀ ਹੋਈ ਆ, ਰੈਲੀ ਦੇ ਵਿੱਚ 3 ਐਮਐਲਏ ਸਾਬਕਾ ਗਏ ਨੇ, ਉਸ ਤੇ ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਜਾਂ ਇਹਨਾਂ ਦੇ ਪਾਰਟੀ ਮਾਮਲੇ ਦੇ ਇੰਚਾਰਜ ਕੀ ਨਵਜੋਤ ਸਿੰਘ ਸਿੱਧੂ ਤੇ ਐਕਸ਼ਨ ਲੈਂਦੇ ਨੇ, ਪਰ ਉਹ ਐਕਸ਼ਨ ਕੀ ਲੈਣਗੇ? ਉਹ ਵੀ ਪਾਰਟੀ ਦੇ ਵਾਸਤੇ ਨਵਜੋਤ ਸਿੰਘ ਸਿੱਧੂ ਕੰਮ ਕਰ ਰਿਹਾ, ਰੈਲੀ ਕੀਤੀ ਆ, ਉਹਦੇ 'ਚ ਬੋਲ ਗਿਆ, ਸਰਕਾਰ ਦੇ ਖਿਲਾਫ ਬੋਲਿਆ ਗਿਆ, ਜੰਮ ਕੇ ਵਰੇ ਹੈਗੇ ਨੇ। ਤੇ ਇਸ ਕਰਕੇ ਉਹ ਪਾਰਟੀ ਦੇ ਲੋਕ ਵੀ ਤੇ ਮਹਿਸੂਸ ਕਰ ਹੀ ਰਹੇ ਹੋਣਗੇ ਨਾ ਕਿ ਦਫ਼ਤਰਾਂ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰ ਲੈਣੀਆਂ ਵਾ, ਟਵੀਟ ਕਰ ਲੈਣੇ ਨੇ, ਫੇਸਬੁੱਕ ਤੇ ਲਾਈਵ ਹੋ ਜਾਣਾ, ਉਹਦੇ ਨਾਲ ਲੋਕਾਂ ਦਾ ਢਿੱਡ ਨਹੀਂ ਬਣਦਾ। ਲੋਕ ਤੇ ਚਾਹੁੰਦੇ ਨੇ ਕਿ ਸਾਡੇ ਵਿੱਚ ਬੈਠ ਕੇ ਸਾਡੇ ਨਾਲ ਗੱਲਾਂ ਕੀਤੀਆਂ ਜਾਣ, ਸਾਡੇ ਨਾਲ ਕਿਤੇ ਤੇ ਸਾਡੇ ਜਰੀਏ ਗੱਲਾਂ ਕੀਤੀਆਂ ਜਾਣ। ਲੋਕ ਤੇ ਇਹ ਮੰਗ ਕਰਦੇ ਨੇ।
ਪਰ ਹੁਣ ਵਿਧਾਨ ਸਭਾ ਦੇ ਵਿੱਚ ਵੀ ਵੇਖਿਆ, ਕੋਈ ਪੂਰੀ ਕਾਂਗਰਸ ਨਹੀਂ ਬੋਲੀ, ਚੁੱਪ ਕਰਕੇ ਬੈਠੀ ਰਹੀ ਸਿਵਾਏ ਪ੍ਰਗਟ ਸਿੰਘ ਦੇ। ਇਹ ਕਦੋਂ ਤੱਕ ਚੱਲੇਗਾ? ਕੀ ਇਹਨਾਂ ਨੂੰ ਲੱਗਦਾ ਵੀ ਅਸੀਂ ਟਾਈਮ ਟਪਾਏ ਜਾਈਏ, ਬਸ ਇੰਨਾ ਹੀ ਬਹੁਤ ਹੈ ਇਹਨਾਂ ਵਾਸਤੇ?
ਦੋ ਚੀਜ਼ਾਂ ਨੇ। ਇੱਕ ਤੇ aam aadmi party ਤੇ ਕਾਂਗਰਸ ਪਾਰਟੀ ਨੂੰ ਇਹ ਲੱਗਦਾ ਹੈ ਕਿ ਸਾਡਾ ਗੱਠਜੋੜ ਹੋ ਸਕਦਾ ਤੇ ਇਸ ਕਰਕੇ ਆਪਾਂ ਇੱਕ ਦੂਜੇ ਦੇ ਖਿਲਾਫ ਬੋਲਣਾ ਬੰਦ ਕਰ ਦਈਏ, ਕਿਉਂਕਿ ਭਗਵੰਤ ਮਾਨ ਵੀ ਅੱਜ ਕੱਲ੍ਹ ਕਾਂਗਰਸ ਪਾਰਟੀ ਦੇ ਖਿਲਾਫ ਨਹੀਂ ਬੋਲ ਰਹੇ ਤੇ ਕਾਂਗਰਸ ਪਾਰਟੀ ਵੀ ਭਗਵੰਤ ਮਾਨ ਦੀ ਸਰਕਾਰ ਤੇ ਕੋਈ ਟਿੱਪਣੀ ਨਹੀਂ ਕਰ ਰਹੀ। ਇੱਕ ਤੇ ਇਹ ਵਜ੍ਹਾ। ਦੂਜੀ ਇਹ ਵਜ੍ਹਾ ਕਿ ਬਹੁਤੇ ਜਿਹੜੇ ਕਾਂਗਰਸੀ ਮੰਤਰੀ ਤੇ ਐਮਐਲਏ ਡਰਦੇ ਨੇ ਕਿ ਕਿਤੇ ਸਾਡੇ ਖਿਲਾਫ ਨਾ ਵਿਜੀਲੈਂਸ ਲੱਗ ਜੇ, ਸਾਡੇ ਪਿੱਛੇ ਵਿਜੀਲੈਂਸ ਨਾ ਲੱਗ ਜੇ। ਕਹਿਣਾ ਤੇ ਸੌਖਾ ਵੀ ਕੋਈ ਗੱਲ ਨਹੀਂ ਜੇਲ੍ਹ ਚਲਾ ਜਾ, ਲੇਕਿਨ ਜੇਲ੍ਹ ਦੇ ਵਿੱਚ ਅੱਜ ਕੱਲ੍ਹ 5-5 ਮਹੀਨੇ ਲੱਗ ਜਾਂਦੇ ਹੈਗੇ ਨੇ ਤੇ ਜੇਲ੍ਹ ਦੀ ਰਾਤ ਕੱਢੋ, 1 ਘੰਟਾ ਔਖਾ ਕੱਟਣਾ ਹੈਗਾ। ਇਹ ਤੇ ਬਿਕਰਮ ਸਿੰਘ ਮਜੀਠੀਆ ਨੂੰ ਪੁੱਛੋ, ਇਹ ਤੇ ਸੁਖਪਾਲ ਸਿੰਘ ਖਹਿਰਾ ਨੂੰ ਪੁੱਛੋ ਜਿਹੜੇ ਦੂਜੀ ਵਾਰ ਹੋਏ ਨੇ।
ਹਜੇ ਤੱਕ ਬਾਹਰ ਨਹੀਂ ਕੱਢਿਆ, ਫੈਸਲਾ ਕੋਰਟ ਦਾ ਰਾਖਵਾਂ ਨੇ। ਤੇ ਇਸ ਕਰਕੇ ਕਈ ਤੇ ਕਾਂਗਰਸੀ ਇਸ ਕਰਕੇ ਡਰਦੇ ਨੇ ਕਿ ਜੇ bhagwant mann ਖਿਲਾਫ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਾਂਗੇ ਤੇ ਸਾਡੇ ਦਿਨ ਮਾੜੇ ਸ਼ੁਰੂ ਹੋ ਜਾਣਗੇ। ਇਹ ਦੋ ਚੀਜ਼ਾਂ ਨੇ। ਮੈਨੂੰ ਦੋ ਚੀਜ਼ਾਂ 'ਚੋਂ ਮੇਨ ਇਹ ਲੱਗਦਾ ਕਿ ਬਹੁਤੇ ਕਾਂਗਰਸੀ ਡਰੇ ਹੋਣੇ। ਕਾਂਗਰਸ ਪਾਰਟੀ ਦੇ ਨਾਲ ਸਮਝੌਤਾ ਹੁੰਦਾ ਕਿ ਨਹੀਂ ਹੁੰਦਾ, ਇੱਕ ਵੱਖਰੀ ਗੱਲ ਹੈਗਾ ਕਿ ਅੱਜ ਕੱਲ੍ਹ ਤੇ ਅਰਵਿੰਦ ਕੇਜਰੀਵਾਲ ਨੂੰ ਵੀ ਪਹਿਲਾਂ ਈਡੀ ਦਾ ਨੋਟਿਸ ਆਇਆ, ਉਸ ਤੋਂ ਬਾਅਦ ਲੱਗਦਾ ਕਿ aam aadmi party ਦਾ ਤੇ ਬੀਜੇਪੀ ਨਾਲ ਵੀ ਸਮਝੌਤਾ ਹੋ ਗਿਆ। ਈਡੀ ਨੇ ਉਹਨਾਂ ਨੂੰ ਦੁਬਾਰਾ ਤਲਬ ਨਹੀਂ ਕੀਤਾ ਕਿਉਂਕਿ ਪਹਿਲਾਂ ਤਲਬ ਕੀਤਾ। ਇਹ ਸਿਆਸਤ ਦਾ, ਸਿਆਸਤ ਦੇ ਵਿੱਚ ਇੱਦਾਂ ਦੀਆਂ ਕਹਿ ਸਕਦੇ ਕਿ ਰਮਜ਼ਾਂ ਤੇ ਸਾਜ਼ਿਸ਼ਾਂ ਚੱਲਦੀਆਂ ਰਹਿੰਦੀਆਂ ਹੈਗੀਆਂ ਨੇ, ਕਿਉਂਕਿ aam aadmi party ਦਾ ਵੀ ਮਕਸਦ ਆ ਕਿ ਕਾਂਗਰਸ ਨੂੰ ਭਾਰਤ ਮੁਕਤ ਕੀਤਾ ਜਾਵੇ, ਹਨਾ, ਤੇ ਬੀਜੇਪੀ ਦਾ ਵੀ ਇਹ ਏਜੰਡਾ ਹੈਗਾ। ਏਜੰਡੇ ਤੇ ਦੋਨਾਂ ਦੇ ਇੱਕੋ ਜਿਹੇ, ਇਹ ਵੀ ਹੋ ਸਕਦਾ ਹੈਗਾ। ਹੁਣ ਜਿੱਥੋਂ ਤੱਕ ਸਵਾਲ ਆ ਗਿਆ ਕਿ ਇੱਕ ਗੱਠਜੋੜ ਦੀ ਵੀ ਸੰਭਾਵਨਾ ਹੈਗੀ ਆ, ਪਰ ਜਿਵੇਂ ਬਹੁਤ ਸਾਰੇ ਕਾਂਗਰਸੀ, ਚਾਹੇ ਪ੍ਰਤਾਪ ਸਿੰਘ ਬਾਜਵਾ ਜਾਂ ਹੋਰ ਲੋਕ ਕਹਿ ਰਹੇ, ਰਾਜਾ ਅਮਰਿੰਦਰ, ਕਿ ਅਸੀਂ ਗੱਠਜੋੜ ਨਹੀਂ ਕਰਨਾ ਅਸੀਂ, ਕਿਉਂਕਿ ਮੁੱਖ ਵਿਰੋਧੀ ਪਾਰਟੀ ਹੈ, ਤੇ ਜੇ ਮੁੱਖ ਵਿਰੋਧੀ ਪਾਰਟੀ ਸਰਕਾਰ ਨਾਲ ਰਲ ਜੂਗੀ ਤੇ ਲੋਕ ਮੁੱਦੇ ਕੌਣ ਉਠਾਉਣਗੇ? ਤੇ ਇਸ ਕਰਕੇ ਉਹ ਵੀ ਇੱਕ ਚਰਚਾ ਹੈਗੀ ਆ। ਨਵਜੋਤ ਸਿੰਘ ਸਿੱਧੂ ਹੱਕ ਦੇ ਵਿੱਚ ਆ ਗੱਠਜੋੜ ਦੇ ਵਿੱਚ, ਰਵਨੀਤ ਸਿੰਘ ਬਿੱਟੂ ਵੀ ਹੱਕ ਦੇ ਵਿੱਚ ਆ। ਲੇਕਿਨ ਅੱਜ ਉਸ ਰੈਲੀ ਦੇ ਵਿੱਚ ਰਵਿੰਦਰ ਆਂਵਲਾ ਜਿਹੜੇ ਐਮਐਲਏ ਰਹਿ ਚੁੱਕੇ ਨੇ, ਉਹ ਕੀ ਕਹਿ ਕੇ ਗਏ ਨੇ ਕਿ ਸਾਨੂੰ ਗੱਠਜੋੜ ਨਹੀਂ ਕਰਨਾ ਚਾਹੀਦਾ aam aadmi party ਦੇ ਨਾਲ, ਸਾਨੂੰ ਆਪਣੇ ਬਲਬੂਤੇ ਲੋਕ ਸਭਾ ਚੋਣਾਂ ਲੜਨੀਆਂ ਚਾਹੀਦੀਆਂ ਨੇ। ਤੇ ਇਸ ਕਰਕੇ ਪਾਰਟੀ ਦੇ ਵਿੱਚ ਵੀ ਕਾਂਗਰਸ ਪਾਰਟੀ ਦੇ ਵਿੱਚ ਜ਼ਿਆਦਾ ਜਿਹੜੇ ਲੋਕ ਨੇ ਉਹ ਕਹਿੰਦੇ ਗੱਠਜੋੜ ਨਹੀਂ ਹੋਣਾ। ਬਹੁਤ ਘੱਟ ਲੋਕ ਹੈ ਜਿਹੜੇ ਗੱਠਜੋੜ ਚਾਹੁੰਦੇ ਨੇ, ਲੇਕਿਨ ਜਿਹੜੇ ਬਹੁਤੇ ਚਾਹੁੰਦੇ ਨਾ ਵੀ ਗੱਠਜੋੜ ਨਾ ਹੋਵੇ, ਉਹ ਬਾਹਰੋਂ ਤੇ ਕਹਿ ਰਹੇ ਨੇ ਨਾ ਹੋਵੇ, ਪਰ ਅੰਦਰੋਂ ਅੰਦਰ ਉਹ ਵੀ ਕਹਿੰਦੇ ਕਿ ਗੱਠਜੋੜ ਹੋ ਜੇ, ਕਿਤੇ ਨਾ ਕਿਤੇ ਅਸੀਂ ਵੀ ਉਸ ਗੱਠਜੋੜ ਦੀ ਆੜ ਦੇ ਵਿੱਚ ਦੁਬਾਰਾ ਐਮਪੀ ਬਣ ਜਾਈਏ ਜਾਂ ਪਹਿਲੀ ਵਾਰ ਐਮਪੀ ਬਣ ਜਾਈਏ। ਪਰ ਹੁਣ ਨਵਜੋਤ ਸਿੰਘ ਸਿੱਧੂ ਨੇ ਇੱਕ ਤੇ ਖੁਲਾਸਾ ਕਰ ਹੀ ਦਿੱਤਾ ਕਿ ਮੈਂ ਲੋਕ ਸਭਾ ਨਹੀਂ ਲੜਨੀ ਹੈਗੀ। ਇਹਦਾ ਮਤਲਬ ਆ ਕਿ ਇਸ ਵਾਰ 2024 ਦੇ ਵਿੱਚ ਕਾਂਗਰਸ ਪਾਰਟੀ ਜਿਹੜੇ ਵੱਡੇ ਲੀਡਰ ਨੇ, ਜਿਵੇਂ ਇਹਨਾਂ ਨੇ 2014 ਦੇ ਵਿੱਚ ਕੀਤਾ ਸੀ, ਜਿਹੜੇ ਵੱਡੇ ਵੱਡੇ ਲੀਡਰ ਸੀ ਉਹਨਾਂ ਨੂੰ ਮੈਦਾਨ ਵਿੱਚ ਉਤਾਰਿਆ ਸੀ। ਰਵਨੀਤ ਸਿੰਘ ਬਿੱਟੂ ਨੂੰ ਉਤਾਰਤਾ, ਪ੍ਰਤਾਪ ਸਿੰਘ ਬਾਜਵਾ ਨੂੰ ਉਤਾਰ, ਰਜਿੰਦਰ ਕੌਰ ਭੱਠਲ ਨੂੰ, ਸਾਧੂ ਸਿੰਘ ਧਰਮਸੋਤ ਨੂੰ, ਕੈਪਟਨ ਅਮਰਿੰਦਰ ਸਿੰਘ ਨੂੰ। ਕਾਂਗਰਸ ਪਾਰਟੀ ਇਸ ਵਾਰ ਵੀ ਕਰੇਗੀ। ਹੋ ਸਕਦਾ ਕਿ ਅੰਮ੍ਰਿਤਸਰ ਤੋਂ ਫਿਰ ਨਵਜੋਤ ਸਿੰਘ ਸਿੱਧੂ ਨੂੰ ਲੜਾਉਣ, ਪਰ ਨਵਜੋਤ ਸਿੰਘ ਸਿੱਧੂ ਪਹਿਲਾਂ ਹੀ ਕਹਿ ਦਿੱਤਾ ਕਿ ਮੈਂ ਨਹੀਂ ਲੜਨੀ। ਇਹਦਾ ਮਤਲਬ ਆ ਕਿ ਉਹ ਪਿਓਰਲੀ ਪੰਜਾਬ ਪੋਲਿਟਿਕਸ ਹੀ ਕਰਨਾ ਚਾਹੁੰਦੇ, ਪੰਜਾਬ ਦੀ ਸਿਆਸਤ ਹੀ ਕਰਨਾ ਚਾਹੁੰਦੇ ਨੇ।
ਜਿਹੜਾ ਤੁਸੀਂ ਗੱਲ ਕੀਤੀ ਕਿ ਮਹਿਰਾਜ ਪਿੰਡ ਦੇ ਵਿੱਚ 4000 ਤੋਂ 5000 ਬੰਦਾ ਇਕੱਠਾ ਹੋ ਗਿਆ, ਕਿ ਲੋਕਾਂ ਦੇ ਵਿੱਚ ਹਜੇ ਵੀ ਉਹ ਖੱਪਾ ਪੂਰਾ ਨਹੀਂ ਹੋਇਆ, ਵੀ ਅਜੇ ਵੀ ਦਰਦ ਹੈ, ਵੀ ਅਜੇ ਵੀ ਉਹਨਾਂ ਨੂੰ ਕੋਈ ਕਿਸੇ ਵੀ ਸਰਕਾਰ ਤੋਂ ਕੋਈ ਸੰਤੁਸ਼ਟੀ ਨਹੀਂ ਹੋ ਰਹੀ, ਵੀ ਨਵਜੋਤ ਸਿੰਘ ਸਿੱਧੂ ਦੀ ਰੈਲੀ 'ਚ ਇੰਨਾ ਬੰਦਾ ਪਹੁੰਚ ਗਿਆ ਹੋਵੇ?
ਓਪੋਜੀਸ਼ਨ ਪਾਰਟੀ ਦਾ ਕੋਈ ਲੀਡਰ ਰੈਲੀ ਕਰਾਵੇ ਤੇ 5000 ਦੇ ਕਰੀਬ ਉੱਥੇ ਬੰਦੇ ਪਹੁੰਚ ਜਾਣ ਤੇ ਉਹ ਇੱਕ ਕਾਮਯਾਬ ਰੈਲੀ ਮੰਨੀ ਜਾਂਦੀ ਹੈ। ਉੱਥੋਂ ਦੇ ਲੋਕਾਂ ਦੇ ਸਮਝ ਲੈਣਾ ਚਾਹੀਦਾ ਹੈਗਾ ਕਿ ਲੋਕ ਕੁਝ ਨਾ ਕੁਝ ਅਜੇ ਹੋਰ ਚਾਹੁੰਦੇ ਹੈਗੇ ਨੇ। ਹੋ ਸਕਦਾ ਕਿ ਅੱਜ ਨਹੀਂ ਤੇ ਉਸ ਹਲਕੇ ਦੇ ਵਿੱਚ, ਕਿਉਂਕਿ ਮੌੜ ਤੇ ਰਾਮਪੁਰਾ ਫੂਲ ਦੇ ਵਿੱਚ ਜ਼ਿਆਦਾ ਫਰਕ ਨਹੀਂ ਹੈਗਾ। ਔਰ ਇੱਕ ਪਾਸੇ ਸਰਕਾਰ ਦਾ ਅੱਡੀ ਚੋਟੀ ਦਾ ਜ਼ੋਰ ਲੱਗਾ ਸੀ, ਬੱਸ ਸਟੈਂਡਾਂ ਦੇ ਵਿੱਚ ਸਰਕਾਰੀ ਬੱਸਾਂ ਨਹੀਂ ਲੱਭੀਆਂ ਤੇ ਜਿਹੜੀਆਂ ਸਰਕਾਰੀ ਬੱਸਾਂ ਦੇ ਉਹਦੇ 'ਚ ਸਾਰੀਆਂ ਮਨਰੇਗਾ ਦੇ ਵਰਕਰ ਬੈਠੇ ਸੀ, ਬੁੜੀਆਂ ਬੰਦੇ ਬੈਠੇ ਸੀ, ਕਿਉਂਕਿ ਵਿਚਾਰੇ ਮਨਰੇਗਾ ਦੇ ਵਰਕਰ ਮਨ੍ਹਾ ਨਹੀਂ ਕਰ ਸਕਦੇ, ਕਿਉਂਕਿ ਨਹੀਂ ਤੇ ਜੇ ਮਨ੍ਹਾ ਕਰਦੇ ਉਹਨਾਂ ਪਿੰਡਾਂ 'ਚੋਂ ਨਾਮ ਕੱਟੇ ਜਾਣੇ। ਸਰਕਾਰੀ ਬੋਲੀ, ਜਿਹੜੀ ਸਰਕਾਰੀ ਰੈਲੀ ਹੁੰਦੀ ਨਾ, ਉਹ ਧੱਕੇਸ਼ਾਹੀ ਵਾਲੀ ਰੈਲੀ ਹੁੰਦੀ ਹੈ। ਕੋਈ ਵੀ ਪਾਰਟੀ ਕਰੇ, ਚਾਹੇ ਪਿਛਲੀਆਂ ਨੇ ਕਾਂਗਰਸੀ ਨੇ ਕੀਤਾ ਜਾਂ ਉਸ ਤੋਂ ਪਹਿਲਾਂ ਅਕਾਲੀਆਂ ਨੇ ਕੀਤਾ ਤੇ ਅੱਜ aam aadmi party ਵਾਲੇ ਝਾੜੂ ਵਾਲੇ ਕਰ ਰਹੇ। ਜਿਹੜੀ ਸਰਕਾਰੀ ਰੈਲੀ ਹੁੰਦੀ ਹੈ, ਜ਼ਬਰ ਰੈਲੀ ਹੁੰਦੀ ਹੈ, ਧੱਕੇਸ਼ਾਹੀ ਰੈਲੀ ਹੁੰਦੀ ਹੈ, ਇਹ ਲੋਕਤੰਤਰ ਦਾ ਘਾਣ ਕਰਨ ਵਾਲੀ ਰੈਲੀ ਹੁੰਦੀ ਆ। ਉਹਦੇ 'ਚ ਪੁਲਿਸ ਦੀ ਦੁਰਵਰਤੋਂ, ਉਹਦੇ 'ਚ ਟਰਾਂਸਪੋਰਟ ਦੀ ਦੁਰਵਰਤੋਂ, ਦੇ ਸਾਰੇ ਮਹਿਕਮੇ ਦੀ ਦੁਰਵਰਤੋਂ, ਸਾਰੀ ਸਰਕਾਰੀ ਤੰਤਰ ਲੱਗ ਜਾਂਦਾ, ਧੱਕੇ ਨਾਲ ਲੋਕਾਂ ਨੂੰ ਬਿਠਾਇਆ ਜਾਂਦਾ ਹੈਗਾ, ਜਿੱਦਾਂ ਮਨਰੇਗਾ ਵਾਲੀਆਂ ਬੀਬੀਆਂ ਨੂੰ ਬਿਠਾ ਕੇ ਲਿਆਂਦਾ ਜਾਂ ਬੰਦਿਆਂ ਨੂੰ ਬਿਠਾ ਕੇ ਲਿਆਂਦਾ। ਪਰ ਜਿਹੜੀ ਰਾਮਪੁਰਾ ਫੂਲ ਦੇ ਵਿੱਚ ਕਰਵਾਈ ਗਈ ਆ ਰੈਲੀ, ਉਹ ਕਾਮਯਾਬ ਮੰਨੀ ਜਾਂਦੀ ਹੈਗੀ ਆ। ਸਰਕਾਰ ਦੀ ਰੈਲੀ ਦੇ ਲੋਕ ਸਰਕਾਰ ਨਾਲ ਬੱਝੇ ਹੁੰਦੇ ਨੇ। ਇਹੋ ਰੈਲੀਆਂ ਤੇ ਅਕਾਲੀਆਂ ਦੀਆਂ ਬੜੀਆਂ ਵੱਡੀਆਂ ਹੁੰਦੀਆਂ ਰਹੀ ਸੀ, ਇਹੋ ਰੈਲੀਆਂ ਤੇ ਕਾਂਗਰਸ ਵੇਲੇ ਵੀ ਬੜੀਆਂ ਵੱਡੀਆਂ ਦੇ। ਤੇ ਕੀ ਕਾਂਗਰਸ ਨੂੰ ਕੀ ਮਿਲਿਆ? 18 ਐਮਐਲਏ। ਅਕਾਲੀਆਂ ਦੇ ਨੂੰ ਕੀ ਮਿਲਿਆ? 3 ਐਮਐਲਏ। ਇਹ ਰੈਲੀਆਂ ਦੇ ਵਿੱਚ, ਸਰਕਾਰ ਦੀਆਂ ਰੈਲੀਆਂ ਦੇ ਵਿੱਚ ਬੰਦੇ ਪਹੁੰਚਣੇ, ਉਹ ਕਾਮਯਾਬੀ ਦਾ ਨਿਸ਼ਾਨੀ ਨਹੀਂ ਹੁੰਦੀ ਕਿ ਅਸੀਂ ਬੜੇ ਕੰਮ ਕਰ ਲਏ, ਇੰਨੇ ਤੇ ਲੋਕ ਆਏ। ਤਾਂ ਹੁੰਦਾ ਲੋਕ ਆਪ ਮੁਹਾਰੇ ਆਉਣ, ਫਿਰ ਉਹ ਰੈਲੀ ਕਾਮਯਾਬੀ ਮੰਨੀ ਜਾਂਦੀ। ਜਦ ਸਾਰੇ ਦੀਆਂ ਸਾਰੀਆਂ ਬੱਸਾਂ ਤੁਸੀਂ ਲਾ ਦਿੱਤੀਆਂ, ਲੋਕਾਂ ਨੂੰ ਬਿਠਾ ਲਿਆ, ਤੇ ਫਿਰ ਉਹ ਰੈਲੀ ਨਹੀਂ ਮੰਨੀ ਜਾਂਦੀ ਹੈਗੀ। ਲੇਕਿਨ ਜਿਹੜਾ ਉੱਥੇ bhagwant mann ਹੋਣਾਂ ਨੇ ਬੋਲਿਆ ਹੈਗਾ ਉਹ ਮਸਲੇ ਦੇ ਵਿੱਚ, ਉਹ ਵੱਡੀ ਗੱਲ ਹੈ ਕਿ ਸਾਰੇ ਬਾਦਲ ਹਰਾਤੇ ਤੁਸੀਂ।
ਮੈਂ ਉਹੀ ਗੱਲ ਤੁਹਾਡੇ ਸਵਾਲ ਪੁੱਛਣਾ ਚਾਹੁੰਦਾ ਸੀ। ਮੁੱਖ ਮੰਤਰੀ bhagwant mann ਜਦੋਂ ਅੱਜ ਮੌੜ ਹਲਕੇ ਦੇ ਵਿੱਚੋਂ ਇਹ ਸਟੇਜ ਤੋਂ ਇਹ ਗੱਲ ਕਹਿੰਦੇ ਨੇ ਵੀ ਤੁਸੀਂ ਸਾਰੇ ਹਰਾਤੇ, ਤੁਸੀਂ ਸਾਰੇ ਬਾਦਲ ਹਰਾਤੇ, ਇੱਕ ਹਰਸਿਮਰਤ ਕੌਰ ਬਾਦਲ ਰਹਿ ਗਈ, ਉਹਨੂੰ ਵੀ ਹਰਾ ਦਿਓ।
ਦੇਖੋ, ਅੱਜ ਮੈਨੂੰ ਸਭ ਤੋਂ ਵੱਡੀ ਗੱਲ ਲੱਗੀ ਕਿ ਜਿਹੜੇ ਅੱਜ ਅਰਵਿੰਦ ਕੇਜਰੀਵਾਲ ਇੰਨਾ ਝੂਠ ਬੋਲ ਜਾਣ, ਘੱਟੋ ਘੱਟ ਜਿਹੜੇ ਦੋ ਸਟੇਟ ਚਲਾ ਰਹੇ, ਕੋਈ ਦਿੱਲੀ ਦਾ ਸਟੇਟ ਚਲਾ ਰਹੇ, ਇੱਕ ਪੰਜਾਬ ਨੂੰ ਚਲਾ ਰਹੇ ਨੇ, ਘੱਟੋ ਘੱਟ ਉਹਨਾਂ ਨੂੰ ਬੋਲਣ ਤੋਂ ਪਹਿਲਾਂ ਤੋਲਣਾ ਚਾਹੀਦਾ ਹੈਗਾ। ਜਿੰਨਾ ਪੂਰੇ ਪੰਜਾਬ ਦੇ ਵਿੱਚ ਬਠਿੰਡੇ ਕੰਮ ਕਰਵਾਇਆ ਗਿਆ, ਪੰਜਾਬ ਦਾ ਕਹਿ ਸਕਦੇ ਬਜਟ ਦਾ ਸਾਰਾ ਪੈਸਾ ਬਠਿੰਡੇ ਲੱਗਦਾ ਰਿਹਾ, ਅਕਾਲੀਆਂ ਵੇਲੇ ਵੀ ਤੇ ਫਿਰ ਉਸ ਤੋਂ ਬਾਅਦ ਬਠਿੰਡੇ ਮਨਪ੍ਰੀਤ ਬਾਦਲ ਨੇ ਜਿੰਨਾ ਪੈਸਾ ਉਹਨੇ ਲਾਇਆ, ਓਨਾ ਕਿਸੇ ਵੀ ਸ਼ਹਿਰ ਦੇ ਵਿੱਚ ਨਹੀਂ ਲੱਗਾ। ਜਦੋਂ ਬਠਿੰਡੇ ਅਕਾਲੀਆਂ ਦੀ ਸਰਕਾਰ ਸੀ ਤੇ ਸਭ ਤੋਂ ਵੱਧ ਪੈਸਾ ਲੱਗਾ। ਬਠਿੰਡਾ ਜਿਹੜਾ ਪੰਜਾਬ ਦਾ ਇੱਕ ਬਹੁਤ ਹੀ ਪਛੜਿਆ ਹੋਇਆ ਇਲਾਕਾ ਸੀ, ਜਿਹਨੂੰ ਟਿੱਬਿਆਂ ਵਾਲਾ ਕਿਹਾ ਜਾਂਦਾ ਹੈਗਾ ਸੀ, ਅੱਜ ਉਹ ਦੇਖੋ ਲੁਧਿਆਣੇ ਦੇ ਬਰਾਬਰ, ਅੰਮ੍ਰਿਤਸਰ ਦੇ ਬਰਾਬਰ, ਉਹ ਜਲੰਧਰ ਦੇ ਬਰਾਬਰ, ਉਹ ਪਟਿਆਲੇ ਦੇ ਬਰਾਬਰ ਆ ਬਠਿੰਡਾ। ਇਹ ਚੰਡੀਗੜ੍ਹੋਂ ਜਾਣਾ ਹੋਵੇ ਪਹਿਲਾਂ 5, 5.5 ਘੰਟੇ ਲੱਗਦੇ, ਹੁਣ ਤੁਸੀਂ 3 ਘੰਟੇ 'ਚ ਪਹੁੰਚ ਜਾਂਦੇ। ਉੱਥੇ ਅਗਰ ਦਿੱਲੀ ਦੇ ਮੁੱਖ ਮੰਤਰੀ ਆ ਕੇ ਕਹਿ ਦਿੰਦੇ ਕਿ ਇੱਥੇ ਕੁਝ ਕੰਮ ਨਹੀਂ ਆ, ਉਹ ਸਰਾਸਰ ਬਠਿੰਡੇ ਵਾਸੀਆਂ ਦੇ ਧੱਕਾ। ਬਠਿੰਡੇ ਵਾਲਿਆਂ ਪੁੱਛੋ ਕਿ ਬਠਿੰਡਾ ਕਿੰਨਾ ਬਦਲ ਲਿਆ ਹੈਗਾ। ਬਠਿੰਡਾ ਪਹਿਲਾਂ 2.5 ਕਿਲੋਮੀਟਰ ਹੁੰਦਾ ਸੀ, ਅੱਜ ਕੱਲ੍ਹ 20-25 ਕਿਲੋਮੀਟਰ ਤੇ ਪਹੁੰਚ ਗਿਆ ਹੈਗਾ। ਬਠਿੰਡੇ ਵਰਗੇ ਉਹ ਸ਼ਹਿਰ ਦੇ ਵਿੱਚ 5 ਸਟਾਰ ਹੋਟਲ ਬਣ ਗਏ ਨੇ, ਹਨਾ। ਤੇ ਇਸ ਕਰਕੇ ਇਹ ਬੋਲਣ ਤੋਂ ਪਹਿਲਾਂ ਤੋਲ ਲੈਣਾ ਚਾਹੀਦਾ ਹੈਗਾ। ਦੂਜੀ ਗੱਲ ਜਿਹੜੀ bhagwant mann ਸਾਹਿਬ ਹੁਣਾਂ ਨੇ ਕੀਤੀ ਹੈਗੀ, ਕਿਉਂਕਿ ਬਠਿੰਡਾ ਮਾਲਵੇ ਦਾ ਇੱਕ ਦਿਲ ਕਿਹਾ ਜਾਂਦਾ ਹੈਗਾ, ਉਸ ਦਿਲ ਦੇ ਵਿੱਚ ਬਾਦਲ ਵੱਸਦੇ ਰਹੇ ਨੇ ਬਠਿੰਡੇ।
ਬਠਿੰਡਾ ਬਾਦਲਾਂ ਦਾ ਕਿਹਾ ਜਾਂਦਾ, ਜੱਦੀਗੜ੍ਹ ਕਿਹਾ ਜਾਂਦਾ ਉਹਨਾਂ ਦਾ ਬਠਿੰਡਾ ਨਾ। ਇਸ ਕਰਕੇ ਉਹਨਾਂ ਨੂੰ ਲੱਗਾ ਕਿਉਂਕਿ ਮਨਪ੍ਰੀਤ ਤੇ ਮਨਫੀ ਹੋ ਗਏ ਨੇ ਇਸ ਟਾਈਮ ਸਿਆਸਤ ਦੇ ਵਿੱਚੋਂ, ਲੇਕਿਨ ਮਨਪ੍ਰੀਤ ਨੇ ਵੀ ਬਠਿੰਡੇ ਬਹੁਤ ਪੈਸਾ ਲਾਇਆ। ਜਦੋਂ ਅਕਾਲੀਆਂ ਦੀ ਸਰਕਾਰ, ਮਾਝੇ ਤੇ ਦੁਆਬੇ ਵਾਲੇ ਕਹਿੰਦੇ ਸੀ ਵੀ ਇੰਨਾ ਪੈਸਾ ਬਠਿੰਡੇ ਕਿਉਂ ਲਾਇਆ ਜਾ ਰਿਹਾ ਹੈਗਾ, ਲੇਕਿਨ ਬਠਿੰਡੇ ਜਾ ਕੇ ਦੇਖੋ ਕਿ ਤਸਵੀਰ ਹੀ ਬਦਲੀ ਹੋਈ ਆ। ਪਰ ਜਿਹੜਾ ਉਹਨਾਂ ਨੇ ਅੱਜ, ਕਿਉਂਕਿ ਉਹਨਾਂ ਨੂੰ ਭਗਵੰਤ ਮਾਨ ਨੂੰ ਲੱਗਾ, ਕਿਉਂਕਿ ਭਗਵੰਤ ਮਾਨ ਦੇ ਬੀਬੀਆਂ, ਘਰ ਦੀਆਂ ਬੀਬੀਆਂ ਤੇ ਵੀ ਅਕਾਲੀ ਦਲ ਟਿੱਪਣੀਆਂ ਕਰਦੇ ਨੇ। ਹੁਣ ਉਹਨਾਂ ਨੂੰ ਲੱਗਾ ਕਿ ਬਾਦਲ ਤੇ ਸਾਰੇ ਹੀ ਹਾਰ ਗਏ, ਵੱਡਾ ਬਾਦਲ ਸਾਹਿਬ ਹਾਰ ਗਏ ਸੀ, ਸੁਖਬੀਰ ਸਿੰਘ ਬਾਦਲ ਹਾਰ ਗਏ, ਬਿਕਰਮ ਸਿੰਘ ਮਜੀਠੀਆ ਹਾਰ ਗਏ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਹਾਰ ਗਏ ਤੇ ਹੋਰ ਵੀ ਇਹਨਾਂ ਦੇ ਜਿਹੜੇ ਦੂਰਲੇ ਰਿਸ਼ਤੇਦਾਰ ਸੀ ਉਹ ਵੀ ਹਾਰ ਗਏ। ਉਹ ਕਹਿੰਦੇ ਕਿ ਇੱਕੋ ਰਹਿ ਗਈ, ਉਹਦੇ ਗਲ ਦੇ ਵਿੱਚ ਵੀ ਹਾਰ ਪਾ ਦਿਓ। ਹਾਲਾਂਕਿ ਹਰਸਿਮਰਤ ਕੌਰ ਬਾਦਲ ਦਾ ਨਾਮ ਨਹੀਂ ਲਿਆ, ਲੇਕਿਨ ਬਠਿੰਡੇ ਤੋਂ ਇਸ ਟਾਈਮ ਪਾਰਲੀਮੈਂਟ ਮੈਂਬਰ ਕੌਣ ਨੇ? ਉਹ ਹਰਸਿਮਰਤ ਕੌਰ ਬਾਦਲ ਨੇ। ਹੁਣ ਇਹ ਕਹਿ ਰਹੇ ਨੇ ਕਿ ਉਹਨਾਂ ਨੂੰ ਹਰਾ ਦਿਓ, ਇੱਕ ਵਾਰ ਉਹਨਾਂ ਦੇ ਗਲ ਦੇ ਵਿੱਚ ਵੀ ਹਾਰ ਦਾ ਹਾਰ ਪਵਾ ਦਿਓ, ਕਿਉਂਕਿ ਹੁਣ ਲੋਕ ਸਭਾ ਬਿਲਕੁਲ ਨੇੜੇ ਰਹਿ ਗਈ ਹੈਗੀ ਹੈ ਤੇ ਬਠਿੰਡੇ ਦੇ ਲੋਕਾਂ ਨੇ ਦੇਖਣਾ ਹੈਗਾ ਕਿ ਤੁਹਾਡੇ ਗਲ ਦੇ ਵਿੱਚ ਹਾਰ ਪਾਉਣੀ ਆ, ਝਾੜੂ ਵਾਲਿਆਂ ਦੇ ਗਲ ਦੇ ਵਿੱਚ ਹਾਰ ਪਾਉਣੀ ਆ ਜਾਂ ਹਰਸਿਮਰਤ ਕੌਰ ਬਾਦਲ ਦੇ ਗਲ ਦੇ ਵਿੱਚ ਹਾਰ ਪਾਉਣੀ ਆ। ਇਹ ਤੇ ਲੋਕਾਂ ਨੇ ਡਿਸਾਈਡ ਕਰਨਾ ਕਿ ਬਠਿੰਡੇ ਦੇ ਵਿੱਚ ਪਹਿਲੀ ਗੱਲ ਹੈ ਤੁਸੀਂ ਤੁਹਾਡੇ 21 ਕੁ ਮਹੀਨੇ ਦੀ ਸਰਕਾਰ ਹੋ ਗਈ ਆ, ਜਿਹੜਾ ਬਠਿੰਡੇ ਸ਼ਹਿਰ ਦੇ ਵਿੱਚ ਤੁਸੀਂ ਕੀ ਕੀਤਾ ਤੇ ਬਠਿੰਡੇ ਹਲਕੇ ਦੇ, ਲੋਕ ਸਭਾ ਹਲਕੇ ਦੇ ਜਿਹੜੇ ਨੌ ਵਿਧਾਨ ਸਭਾ ਹਲਕੇ ਨੇ, ਤੁਸੀਂ ਉਹਦੇ ਵਾਸਤੇ ਕੀ ਕੀਤਾ ਹੈਗਾ? ਤੁਸੀਂ ਭੁੱਚੋ ਮੰਡੀ 'ਚ ਕੀ ਕਰਤਾ? ਤੁਸੀਂ ਬਠਿੰਡੇ ਕੀ ਕੀਤਾ? ਬਠਿੰਡੇ ਦਿਹਾਤੀ 'ਚ ਕੀ ਕੀਤਾ ਹੈਗਾ? ਤੁਸੀਂ ਤਲਵੰਡੀ ਸਾਬੋ ਕੀ ਕੀਤਾ? ਤੁਸੀਂ ਮੌੜ ਕੀ ਕੀਤਾ? ਤੁਸੀਂ ਰਾਮਪੁਰੇ ਫੂਲ ਕੀ ਕੀਤਾ? ਤੁਸੀਂ ਲੰਬੀ ਕੀ ਕੀਤਾ? ਤੁਸੀਂ ਇਹਨਾਂ ਨੌਵਾਂ ਹਲਕਿਆਂ ਦੇ ਵਿੱਚ ਕਿੰਨਾ ਡਿਵੈਲਪਮੈਂਟ ਕੀਤਾ? ਤੁਹਾਡੇ ਕੋਲ ਉੱਥੇ ਦੋ ਕੈਬਨਿਟ ਮੰਤਰੀ ਨੇ, ਇੱਕ ਤੇ ਫੁੱਲ ਫਲੈਸ਼ ਇਮਾਨਦਾਰੀ ਵਾਲਾ ਤੇ ਸੰਵਿਧਾਨਿਕ ਤੌਰ ਤੇ ਕੈਬਨਿਟ ਮੰਤਰੀ ਨੇ ਲੰਬੀ ਤੋਂ ਗੁਰਮੀਤ ਸਿੰਘ ਖੁੱਡੀਆਂ, ਦੂਜੇ ਜਿਹੜੇ ਨੇ ਜਿਹੜੇ ਗੈਰ ਸੰਵਿਧਾਨਿਕ ਤੌਰ ਤੇ ਕੈਬਨਿਟ ਮੰਤਰੀ ਦਾ ਸਟੇਟਸ ਲਈ ਪਏ ਫਿਰਦੇ ਨੇ ਬਲਜਿੰਦਰ ਕੌਰ, ਉਹ ਨੇ। ਹੁਣ ਤੁਹਾਡੇ ਕੋਲ ਦੋ ਤੇ ਉੱਥੇ ਕੈਬਨਿਟ ਮੰਤਰੀ ਹੈਗੇ ਨੇ, ਇਹ ਨੌ ਹਲਕੇ ਨੇ ਵਿਧਾਨ ਸਭਾ, ਨੌਵਾਂ ਹਲਕਿਆਂ ਦੇ ਵਿੱਚ ਕੀ ਤੁਸੀਂ ਇੰਨਾ ਕੰਮ ਕਰ ਲਿਆ ਕਿ ਲੋਕ ਤੁਹਾਨੂੰ ਵੋਟਾਂ ਪਾ ਦੇਣਗੇ? ਕੰਮ ਕਰੋਗੇ ਤੇ ਫਿਰ ਹਰਸਿਮਰਤ ਕੌਰ ਬਾਦਲ ਦੇ ਗਲ ਦੇ ਵਿੱਚ ਹਾਰ ਦਾ ਹਾਰ ਪੈਣਾ, ਤੇ ਜੇ ਤੁਸੀਂ ਨਹੀਂ ਕੀਤੇ ਹੈਗੇ ਤੇ ਫਿਰ ਕੋਈ ਪਤਾ ਨਹੀਂ ਹੈਗਾ ਕਿ ਤੁਹਾਡੀ ਗਲ ਦੇ ਵਿੱਚ ਹਾਰ ਪੈ ਜੇ। ਇਹ ਨਾ, ਇਹ ਸਵਾਲ ਆ। ਲੇਕਿਨ ਕਿਉਂਕਿ ਭਗਵੰਤ ਮਾਨ ਸਾਹਿਬ ਦੀਆਂ ਜਿਹੜੀਆਂ ਟਿੱਪਣੀਆਂ ਜਾਂ ਸਿੱਠਣੀਆਂ ਨਾ, ਉਹ ਲੋਕਾਂ ਨੂੰ ਬੜੀਆਂ ਚੰਗੀਆਂ ਲੱਗਦੀਆਂ ਨੇ, ਪਰ ਉਹ ਵੋਟਾਂ ਦੇ ਵਿੱਚ ਇਸ ਵਾਰ ਕਿੰਨੀਆਂ ਬਦਲਣਗੀਆਂ, ਉਹ ਹਜੇ ਨਿਰਭਰ ਕਰਦਾ, ਕਿਉਂਕਿ ਜਾ ਕੇ ਮਈ ਦੇ ਵਿੱਚ ਇਲੈਕਸ਼ਨ ਹੋਣੀ ਆ। ਔਰ ਜਿਵੇਂ ਉਹ ਕਹਿ ਰਹੇ ਨੇ ਕਿ ਉਹਨਾਂ ਨੇ ਬੜੀ ਇੱਕ ਹੋਰ ਵੱਡੀ ਐਗਜ਼ਾਮਪਲ ਦਿੱਤੀ ਹੈਗੀ ਹੈ ਕਿ ਮੇਰੇ ਨਾਲ ਪੰਜਾਬ ਦੇ ਲੋਕ ਨੇ, ਮੈਨੂੰ ਕਿਸੇ ਦਾ ਡਰ ਨਹੀਂ ਹੈਗਾ। ਪਰ ਉਹਨਾਂ ਨੇ ਇੱਕ ਨਾਲ ਬਾਬੇ ਨਾਨਕ ਦੀ ਤੇ ਬਾਬੇ ਮਰਦਾਨੇ ਦੀ ਉਦਾਹਰਨ ਦੇ ਦਿੰਦੇ ਹੋਏ ਕਿਹਾ, ਉਹਦਾ ਸੁਣਾਈ ਹੈਗੀ ਆ ਤੇ ਕਿ ਵੀ ਸੱਚ ਦੇ ਰਾਹ ਤੇ ਤੁਰਨਾ ਬੜਾ ਔਖਾ, ਤੇ ਕਹਿੰਦੇ ਕਿ ਮੈਂ ਵੀ ਉਸ ਰਾਹ ਤੇ ਤੁਰਿਆ, ਪਰ ਮੈਨੂੰ ਵੀ ਡਰ ਨਹੀਂ, ਕਿਉਂਕਿ ਸਰਪੰਚ ਤੋਂ ਲੈ ਕੇ ਮੁੱਖ ਮੰਤਰੀ ਬਣਾਉਣ ਵਾਲੇ ਲੋਕ ਹੀ ਹੁੰਦੇ ਨੇ ਤੇ ਲੋਕਾਂ ਤੋਂ ਕਾਹਦਾ ਡਰ ਹੈਗਾ। ਪਰ ਹੋਰ ਅੱਜ ਕੱਲ ਸਿਕਿਉਰਿਟੀ ਲੈ ਕੇ ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਵੀ ਜੇ ਆਮ ਘਰਾਂ ਦੇ ਲੋਕਾਂ ਨੂੰ ਹੀ ਚੁਣੇ ਹੋਏ ਲੋਕਾਂ ਨੇ ਜਿਹੜੇ ਜਿਨ੍ਹਾਂ ਵੱਲੋਂ ਚੁਣ ਕੇ ਭੇਜਿਆ ਗਿਆ, ਉਹਨਾਂ ਤੋਂ ਡਰ ਹੋ ਕੇ ਇੰਨੀਆਂ ਇੰਨੀਆਂ ਸਿਕਿਉਰਿਟੀਆਂ ਲਈਆਂ, ਉਹ ਵੀ ਹੁਣ ਵਿਰੋਧੀ ਗੱਲਾਂ ਕਰਦੇ ਹੈਗੇ ਨੇ। ਸ਼ਾਇਦ ਉਸ ਦਾ ਜਵਾਬ ਪੰਜਾਬ ਸਰਕਾਰ ਜਾਂ aam aadmi party ਕੋਲ ਨਹੀਂ ਆ।
ਅੱਜ ਕੱਲ੍ਹ ਜਿਵੇਂ ਪੁਲਿਸ ਦਾ ਐਕਸ਼ਨ ਚੱਲ ਰਿਹਾ ਹੈਗਾ ਗੈਂਗਸਟਰਾਂ ਦੇ ਖਿਲਾਫ, ਕਦੀ ਮੋਹਾਲੀ ਇਨਕਾਊਂਟਰ ਹੁੰਦਾ ਹੈ, ਕਦੀ ਜ਼ੀਰਕਪੁਰ ਇਨਕਾਊਂਟਰ ਹੁੰਦਾ ਹੈ। ਇਹ ਜਿਹੜੇ ਇਨਕਾਊਂਟਰ ਹੋ ਰਹੇ ਨੇ, ਇਹ ਜਿਹੜੇ ਤੁਹਾਨੂੰ ਕੀ ਲੱਗਦਾ ਵੀ ਇਹ ਹਿੱਤ ਲੋਕਾਂ ਦੇ ਹਿੱਤ ਦੇ ਵਿੱਚ, ਲੋਕ ਕਿਤੇ ਕਿਤੇ ਲੋਕ ਖੁਸ਼ ਵੀ ਨੇ ਵੀ ਠੀਕ ਹੈ ਵੀ ਇਹ ਇਹਨਾਂ ਨੇ ਬਹੁਤ ਦੁਖੀ ਕੀਤਾ, ਇਹਨੂੰ ਮਾਰ ਦੇਵੋ?
ਦੇਖੋ, ਸਭ ਤੋਂ ਵੱਡੀ ਗੱਲ ਕਿ ਕਾਨੂੰਨ ਕੀ ਤੁਹਾਨੂੰ ਆਗਿਆ ਦਿੰਦਾ ਹੈਗਾ? ਕਾਨੂੰਨ ਕੀ ਇਦਾਂ ਦਿੰਦਾ ਕਿ ਤੁਸੀਂ ਸਟਰੀਟ ਜਸਟਿਸ ਕਰੋ, ਤੁਸੀਂ ਗਲੀ ਦੇ ਵਿੱਚ ਇਨਸਾਫ ਕਰੋ? ਉਹ ਕਾਨੂੰਨ, ਦੇਸ਼ ਦਾ ਕਾਨੂੰਨ ਨਹੀਂ ਹੱਕ ਦਿੰਦਾ ਹੈਗਾ, ਉਹ ਦੇਸ਼ ਦੀਆਂ ਅਦਾਲਤਾਂ ਨਹੀਂ ਹੱਕ ਦਿੰਦੀਆਂ। ਇਦਾਂ ਤੇ ਫਿਰ ਤੁਹਾਡੇ ਜੇ ਤੇ ਉਹਨਾਂ ਦੇ ਵਿੱਚ, ਗੈਂਗਸਟਰਾਂ ਦੇ ਵਿੱਚ ਜਾਂ ਹੋਰ ਲੋਕਾਂ 'ਚ ਕੀ ਫਰਕ ਰਹਿ ਗਿਆ? ਸਵਾਲ ਹੈ ਕਿ ਤੁਸੀਂ ਕਿਉਂ ਨਹੀਂ ਅਜਿਹੇ ਮਸਲਿਆਂ ਦੇ ਵਿੱਚ ਫਾਸਟ ਟਰੈਕ ਕੋਰਟ ਦੇ ਜ਼ਰੀਏ ਇਹ ਇਨਸਾਫ ਦਿੰਦੇ ਹੈਗੇ? ਤੁਸੀਂ ਜੇ ਇਨਕਾਊਂਟਰਾਂ ਦੇ ਜ਼ਰੀਏ ਇਦਾਂ ਕਰ ਲੱਗ ਪੋਗੇ ਤੇ ਉਹ ਸਰਾਸਰ ਉਹਨੂੰ ਸਟਰੀਟ ਜਸਟਿਸ ਕਿਹਾ ਜਾ ਸਕਦਾ, ਉਹਨੂੰ ਅਦਾਲਤੀ ਜਸਟਿਸ ਨਹੀਂ ਕਿਹਾ ਜਾ ਸਕਦਾ। ਪੰਜਾਬ ਸਰਕਾਰ ਨੂੰ ਚਾਹੀਦੀ ਆ ਇਹ ਮਸਲੇ ਦੇ ਵਿੱਚ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਮਿਲਿਆ ਜਾਵੇ ਕਿ ਇਹ ਜਿਹੜੇ ਗੈਂਗਸਟਰਾਂ ਦੇ ਖਿਲਾਫ ਕੇਸ ਅਸੀਂ ਰਜਿਸਟਰਡ ਕੀਤੇ ਆ, ਸਾਨੂੰ ਫਾਸਟ ਟਰੈਕ ਕੋਰਟ ਦੀ ਲੋੜ ਹੈ। ਉਹ ਕੋਰਟਾਂ ਦੇਖਣਗੇ ਉਹ ਇਨਸਾਫ ਕਦੋਂ ਮਿਲਣਾ ਹੈਗਾ। ਤੇ ਜੇ ਅਸੀਂ ਲੁਧਿਆਣੇ ਦੋ ਮਾਰਤੇ, ਮੋਗੇ ਮਾਰਤੇ, ਮੋਹਾਲੀ ਮਾਰਤੇ, ਪਟਿਆਲਾ ਮਾਰਤੇ, ਇਹ ਜਿਹੜੇ ਐਸਐਸਪੀ ਹੋਣਗੇ ਇਹਨਾਂ ਦੀ ਰੇਸ ਲੱਗ ਜੂਗੀ ਕਿ ਮੋਗੇ ਵਾਲਾ ਕਹੂਗਾ ਇਹ ਵੀ ਉਹਨੇ ਦੋ ਮਾਰੇ ਲੁਧਿਆਣੇ ਵਾਲੇ ਨੇ, ਮੋਗੇ ਵਾਲਾ ਤਿੰਨ ਮਾਰੂ, ਫਿਰ ਫਰੀਦਕੋਟ ਵਾਲਾ ਕਹੂ ਮੈਂ ਵੀ ਚਾਰ ਮਾਰਦਾ, ਫਿਰ ਫਿਰੋਜ਼ਪੁਰ ਵਾਲਾ ਕਹਿ ਦੂ, ਫਿਰ ਫਾਜ਼ਿਲਕਾ ਵਾਲਾ ਕਹਿ ਦੂ, ਫਿਰ ਮੁਕਤਸਰ ਵਾਲਾ ਕਹਿ ਦੂ, ਫਿਰ ਬਠਿੰਡੇ ਵਾਲਾ ਕਹਿ ਦੂ, ਫਿਰ ਮੋਹਾਲੀ ਵਾਲਾ ਕਹਿ ਦੂ, ਪਟਿਆਲੇ ਵਾਲਾ ਕਹਿ ਦੂ, ਸੰਗਰੂਰ ਵਾਲਾ ਕਹਿ ਦੂ, ਬਰਨਾਲੇ ਵਾਲਾ ਕਹਿ ਦੂ, ਗੁਰਦਾਸਪੁਰ ਵਾਲਾ ਕਹਿ ਦੂ। ਫਿਰ ਤੇ ਜਿਹੜੇ 27 ਦੇ 27 ਜ਼ਿਲ੍ਹਿਆਂ ਦੇ ਐਸਐਸਪੀ, ਸੀਪੀ, ਉਹ ਫਿਰ ਚੱਲ ਮਾਰੀ ਜਾਣਗੇ। ਫਿਰ ਤੇ ਪੁਲਿਸ ਰਾਜ ਹੋ ਜਾਊਗਾ। ਫਿਰ ਤੇ ਇਹ ਪੁਲਿਸ ਰਾਜ ਤੇ ਲੋਕਾਂ ਨੂੰ ਹਾਲੇ ਤੱਕ ਭੁੱਲਿਆ ਨਹੀਂ, ਜੋ ਪੰਜਾਬ ਦੇ ਵਿੱਚ ਬੇਕਸੂਰਾਂ ਨੂੰ ਖਾੜਕੂ ਕਹਿ ਕੇ ਮਾਰਿਆ ਗਿਆ, ਜਿਹੜੇ ਪੜ੍ਹਾਕੂਆਂ ਨੂੰ ਵੀ ਖਾੜਕੂ ਬਣਾ ਦਿੱਤਾ ਗਿਆ ਸੀ, ਸਿਰ ਤੇ ਪੱਗਾਂ ਸੀ ਤੇ ਉਹ ਵੀ ਤੁਸੀਂ ਸ਼ਹੀਦ ਕੀਤੇ ਹੈਗੇ ਨੇ। ਸਟਰੀਟ ਜਸਟਿਸ ਤੇ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਮਾਫ ਨਹੀਂ ਕੀਤਾ ਜਾ ਸਕਦਾ। ਕਾਨੂੰਨ ਕੀ ਕਹਿੰਦਾ ਉਸ ਮਸਲੇ ਦੇ ਵਿੱਚ ਮਸਲਾ ਚਾਹੀਦਾ ਹੈਗਾ। ਤੁਸੀਂ ਮਾਰਨ ਨਾਲੋਂ ਭਜਾਇਆ ਚੰਗਾ ਦਾ ਖੌਫ ਚਾਹੀਦਾ ਸਿਸਟਮ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਚਲੋ ਪੰਜ ਸੱਤ ਗੈਂਗਸਟਰ ਚਾੜ੍ਹ ਤੇ ਆ ਗਏ, ਗੱਡੀ ਚਾੜ੍ਹ ਤੇ ਆ ਗਏ ਨੇ। ਪਰ ਕੀ ਕੱਲ੍ਹ ਨੂੰ ਇਹ ਪੁਲਿਸ ਕਿਤੇ ਇਮਾਨਦਾਰ ਹੈਗੀ ਆ? ਪੁਲਿਸ ਵਾਲੇ ਤੇ ਆਪ ਸਭ ਤੋਂ ਵੱਡੇ ਗੈਂਗਸਟਰਵਾਦ ਨੂੰ ਵਧਾਵਾ ਦਿੰਦੇ ਹੈਗੇ ਨੇ। ਕੱਲ੍ਹ ਨੂੰ ਤੁਸੀਂ ਕਿਤੇ ਨਸ਼ੇੜੀ ਨਹੀਂ, ਇਸ ਟਾਈਮ ਜਿਹੜੀ ਪੰਜਾਬ ਦੇ ਵਿੱਚ ਇੱਕ ਤੇ ਐਕਸਟੋਰਸ਼ਨ ਮਨੀ, ਜਿਹੜੇ ਜੇਲ੍ਹਾਂ ਚੋਂ ਬੈਠੇ ਫੋਨ ਕਰ ਰਹੇ ਹੈਗੇ ਨੇ, ਮੰਗ ਰਹੇ ਨੇ, ਠੀਕ ਹੈ। ਦੂਜੇ ਹੈਗੇ ਨੇ ਨਸ਼ੇੜੀ, ਜੇ ਇਸ ਟਾਈਮ ਜਿਹੜੇ ਪੰਜਾਬ ਦੇ ਵਿੱਚ ਬਹੁਤ ਸਾਰਾ ਬੱਚਾ ਨਸ਼ੇੜੀ ਆ, ਉਹ ਆਪਣੀ ਨਸ਼ਾ ਪੂਰਾ ਕਰਨ ਵਾਸਤੇ ਸਨੈਚਿੰਗ ਕਰ ਰਹੇ ਨੇ। ਕਿਸੇ ਦੀਆਂ ਰਾਹ ਜਾਂਦੀ ਦਾ ਮੋਬਾਈਲ ਖੋਹ ਲਿਆ, ਵਾਲੀਆਂ ਖੋਹ ਲਈਆਂ, ਕੰਨਾਂ ਚੋਂ ਝੁਮਕੇ ਲਾਹ ਲਏ, ਹਨਾ, ਛਾਪਾਂ ਲਾਹ ਲਈਆਂ। ਇੱਕ ਤੇ ਉਹ ਆ, ਕਿਤੇ ਉਹਨਾਂ ਨੂੰ ਨਾ ਤੁਸੀਂ ਇਦਾਂ ਗੱਡੀ ਚਾੜ੍ਹ ਦਿਓ, ਫਿਰ ਪੁਲਿਸ ਰਾਜ ਹੋਊਗਾ। ਸੀਐਮ ਸਾਹਿਬ ਨੂੰ ਚਾਹੀਦਾ ਕਿ ਫੋਰਸ ਨੂੰ ਚਾਹੀਦਾ ਹੈਗਾ ਕਿ ਡਰਾਵਾ ਚਾਹੀਦਾ ਹੈਗਾ, ਬੰਦੇ ਮਾਰਨ ਦੇ ਨਾਲ ਕੋਈ ਹੱਲ ਨਹੀਂ ਹੈਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜੇ ਤੁਸੀਂ ਵਾਕਈ ਜਿਹੜੇ ਤੇ ਜੇਲ੍ਹਾਂ ਦੇ ਵਿੱਚ ਨੇ, ਜਿਹੜੇ ਤੇ ਸ਼ਰੇਆਮ ਮੰਗ ਰਹੇ, ਉਹਨਾਂ ਦੇ ਖਿਲਾਫ ਤੇ ਕਾਰਵਾਈ ਹੋ ਨਹੀਂ ਰਹੀ ਹੈਗੀ। ਹਾਲੇ ਤੱਕ ਇਹ ਨਹੀਂ ਪਤਾ ਲੱਗਾ, ਕੱਲ੍ਹ ਜਿਵੇਂ ਹਾਈ ਕੋਰਟ ਨੇ ਕਿਹਾ ਕਿ ਹੜਦੂੜ ਲਾਹਨਤ ਆ, ਤੁਹਾਨੂੰ 8 ਮਹੀਨਿਆਂ 'ਚ ਇਹੀ ਪਤਾ ਲੱਗਾ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ 'ਚ ਨਹੀਂ, ਬਾਹਰੋਂ ਹੋਈ ਹੈ ਨਾ। ਕੰਮ ਤੇ ਉਧਰ ਕਰਨ ਵਾਲੇ ਹੈਗੇ ਨੇ ਕਿ ਅਦਾਲਤ ਦੇ ਵਿੱਚ ਤੁਸੀਂ ਚਲਾਨ ਸਮੇਂ ਸਿਰ ਦਿਓ, ਇਨਵੈਸਟੀਗੇਸ਼ਨ ਸਮੇਂ ਸਿਰ ਹੋਵੇ, ਪੁਲਿਸਿੰਗ ਸਮੇਂ ਸਿਰ ਹੋਵੇ, ਫਿਰ ਕੋਰਟ ਡਿਸਾਈਡ ਕਰੇ ਕਿ ਇਸ ਬੰਦੇ ਨੂੰ ਕਿੰਨੇ ਸਾਲ ਸਜ਼ਾ ਦੇਣੀ ਹੈਗੀ ਆ, 5 ਸਾਲ ਦੇਣੀ, 7 ਸਾਲ ਦੇਣੀ, 8 ਸਾਲ ਸਜ਼ਾ ਦੇਣੀ, 10 ਸਾਲ ਸਜ਼ਾ ਦੇਣੀ, ਕੋਰਟ ਡਿਸਾਈਡ ਕਰੇ। ਪੁਲਿਸ ਡਿਸਾਈਡ ਕਰਨ ਵਾਲੀ ਕੀ ਹੁੰਦੀ ਆ? ਪੁਲਿਸ ਦਾ ਕੰਮ ਆ ਬੰਦੇ ਫੜ ਕੇ ਦੇਣਾ, ਟਾਈਮ ਨਾਲ ਇਨਵੈਸਟੀਗੇਸ਼ਨ ਕਰਨੀ, ਚਲਾਨ ਪੇਸ਼ ਕਰਨਾ, ਕੋਰਟ ਦੇ ਵਿੱਚ ਪੇਸ਼ ਕਰਨਾ ਹੈਗਾ। ਤੇ ਜੇ ਅਸੀਂ ਸੜਕਾਂ ਤੇ ਸਟਰੀਟ ਜਸਟਿਸ ਕਰਨ ਲੱਗ ਪਏ, ਫਿਰ ਪ੍ਰੋਬਲਮ ਕੀ ਹੈ? ਪਿੱਛੇ ਜਿਹੇ ਜਿੱਦਾਂ ਯੂਪੀ ਦੇ ਵਿੱਚ ਹੋਇਆ ਤੇ ਪੰਜਾਬ ਦੇ ਵਿਧਾਨ ਸਭਾ ਸਪੀਕਰ ਨੇ ਇਹਨੂੰ ਕਹਿਣਾ ਪਿਆ ਕਿ ਜਿਹੜੀ ਸਟਰੀਟ ਜਸਟਿਸ ਨਹੀਂ ਹੋਣੀ ਚਾਹੀਦੀ ਹੈਗੀ। ਹੁਣ ਤੁਹਾਡੀਆਂ ਪੰਜਾਬ ਦੀਆਂ ਗਲੀਆਂ ਦੇ ਵਿੱਚ ਸਟਰੀਟ ਜਸਟਿਸ ਹੋ ਰਹੇ ਨੇ ਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੀਦਾ ਹੈਗਾ ਇਸ ਮਸਲੇ ਦੇ ਵਿੱਚ। ਕਾਨੂੰਨ ਜਿਹੜਾ ਕੋਈ ਤੋੜਦਾ, ਕਾਨੂੰਨ ਹੀ ਕਾਨੂੰਨ ਨੂੰ ਦੇਣਾ ਚਾਹੀਦਾ, ਪਰ ਆਹ ਵਾਲਾ ਕੋਈ ਪੱਕਾ ਹੱਲ ਨਹੀਂ ਹੈ, ਕਿਉਂਕਿ ਇਹ ਹੱਲ ਪੰਜਾਬ ਨੇ ਪਹਿਲਾਂ ਦੇਖੇ। ਪੜ੍ਹਾਕੂਆਂ ਨੂੰ ਕਹਿ ਕੇ, ਛੋਟੇ ਬੱਚਿਆਂ ਨੂੰ ਕਹਿ ਕੇ, ਧੀਆਂ ਭੈਣਾਂ ਨੂੰ ਖਾੜਕੂ ਕਹਿ ਕੇ, ਬਜ਼ੁਰਗਾਂ ਨੂੰ ਕਹਿ ਕੇ ਪੰਜਾਬ ਦੀ ਧਰਤੀ ਪਹਿਲਾਂ ਹੀ ਲਾਲ ਹੋਈ ਪਈ ਆ। ਸਾਡੇ ਚਿੱਟਾ ਜਿਹੜਾ ਪਾਣੀ, ਜਿਹਨੂੰ ਕਹਿੰਦੇ ਨਾ ਆਪਾਂ ਪਾਕ ਪਾਣੀ, ਹਨਾ, ਜਿੱਥੇ ਅਸੀਂ ਪਾਣੀ ਦੀ ਸਹੁੰ ਵੀ ਖਾ ਲੈਂਦੇ ਹੈਗੇ, ਉਹ ਉਹਨਾਂ ਨਦੀਆਂ ਦੇ ਵਿੱਚ ਵੀ ਲਾਲ ਹੋਈਆਂ ਨੇ। ਤੇ ਇਸ ਕਰਕੇ ਆਹ ਜਿਹੜਾ ਸਟਰੀਟ ਜਸਟਿਸ ਦਾ ਕੋਈ ਹੱਲ ਨਹੀਂ ਹੈ। ਪ੍ਰੋਪਰ ਇਨਵੈਸਟੀਗੇਸ਼ਨ, ਪੁਲਿਸਿੰਗ ਹੋਣੀ ਚਾਹੀਦੀ ਹੈ, ਸਮੇਂ ਸਿਰ ਚਲਾਨ ਹੋਣੇ ਚਾਹੀਦੇ ਆ। ਜਿੰਨੇ ਵੀ ਕੋਈ ਗੁਨਾਹ ਕੀਤੇ ਫੜ ਕੇ ਉਸ ਤੋਂ ਬਾਅਦ ਕੋਰਟ 'ਚ ਪੇਸ਼ ਕਰੋ, ਕੋਰਟ ਡਿਸਾਈਡ ਕਰੇ ਨਾ, ਉਹ ਚਾਹੇ ਉਹ ਲੋਅਰ ਕੋਰਟ ਕਰੇ, ਚਾਹੇ ਹਾਈ ਕੋਰਟ ਕਰੇ ਕਿ ਇਸ ਬੰਦੇ ਨੇ ਗੁਨਾਹ ਕੀਤਾ ਹੈਗਾ, ਇਹਨੂੰ ਸਜ਼ਾ ਕੀ ਦੇਣੀ ਹੈਗੀ ਆ, ਉਹ ਆ। ਤੇ ਜੇ ਇੰਨਾ ਸਟਰੀਟ ਜਸਟਿਸ ਦੀ ਸ਼ੁਰੂਆਤ ਹੋ ਗਈ ਪੰਜਾਬ ਦੇ ਵਿੱਚ, ਉਹਨੂੰ ਤੁਸੀਂ ਜਸਟੀਫਾਈ ਨਹੀਂ ਕਰ ਸਕਦੇ।
ਸ਼ੁਕਰੀਆ।
ਧੰਨਵਾਦ।
ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਤੁਹਾਨੂੰ ਇਹ ਪ੍ਰੋਗਰਾਮ ਕਿਵੇਂ ਲੱਗਿਆ, ਆਪਣੀ ਰਾਏ ਸਾਨੂੰ ਜ਼ਰੂਰ ਭੇਜੋ। 16 ਆਨੇ ਸੱਚ ਕੱਲ੍ਹ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ।